ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਅਸੀਂ ਇਸ ਵੇਲੇ ਮੌਜੂਦ ਹਾਂ ਬਲਾਕ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਤਤਲਾ ਵਿਖੇ, ਜਿੱਥੋਂ ਦੇ ਕਿ ਅ, ਸਰਪੰਚ ਸਰਦਾਰ ਜਸਵੀਰ ਸਿੰਘ ਅ, ਪ੍ਰਧਾਨ ਅਤੇ ਸਮੁੱਚੀ ਪੰਚਾਇਤ ਨੇ ਪ੍ਰੇਰਨਾ ਦੇ ਕੇ ਜਿਹੜੇ ਸਥਾਨਕ ਦੁਕਾਨਦਾਰ ਨੇ ਉਹਨਾਂ ਨੂੰ ਜਿਹੜਾ ਆ ਉਹ ਅ, ਉਹਨਾਂ ਨੇ ਦੁਕਾਨਦਾਰਾਂ ਨੇ ਪ੍ਰਣ ਲਿਆ ਹੈ ਉਹਨਾਂ ਦੀ ਪ੍ਰੇਰਨਾ ਸਦਕਾ ਕਿ ਉਹ ਸਿਗਰਟ, ਬੀੜੀ, ਤੰਬਾਕੂ ਆਦਿ ਨਸ਼ੇ, ਜਿਹੜੇ ਛੋਟੇ ਨਸ਼ੇ ਆ, ਨਸ਼ੀਲੇ ਪਦਾਰਥ, ਉਹ ਨਹੀਂ ਵੇਚਣਗੇ, ਜੋ ਕਿ ਇਲਾਕੇ ਦੇ ਵਿੱਚ ਇਸ ਉਹਨਾਂ ਦੇ ਇਸ ਅ, ਫੈਸਲੇ ਦੀ ਜਿਹੜੀ ਆ ਉਹ ਭਰਪੂਰ ਸ਼ਲਾਘਾ ਹੋ ਰਹੀ ਹੈ। ਸਾਡੇ ਨਾਲ ਮੌਜੂਦ ਨੇ ਸਰਪੰਚ ਅ, ਜਸਵੀਰ ਸਿੰਘ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਅ, ਕਿਸ ਤਰ੍ਹਾਂ ਤੁਸੀਂ ਅ, ਦੁਕਾਨਦਾਰਾਂ ਨੂੰ ਪ੍ਰੇਰਿਆ ਕਿ ਉਹ ਤੰਬਾਕੂ, ਸਿਗਰਟ, ਬੀੜੀ ਆਦਿ ਜਿਹੜੇ ਛੋਟੇ ਨਸ਼ੇ ਆ, ਨਸ਼ੀਲੇ ਪਦਾਰਥ, ਉਹ ਨਾ ਵੇਚਣ? ਤੁਹਾਡੇ ਮਨ 'ਚ ਇਹ ਵਿਚਾਰ ਕਿਵੇਂ ਆਇਆ?
ਪਹਿਲੀ ਗੱਲ ਤੇ ਜੀ ਤੁਹਾਡਾ ਲੋਕ ਚਰਚਾ ਚੈਨਲ ਵੱਲੋਂ ਆਉਣ ਤੇ ਜੀ ਆਇਆਂ ਨੂੰ ਧੰਨਵਾਦ ਕਰਦੇ ਹਾਂ। ਇਹ ਜੀ ਛੋਟੇ ਛੋਟੇ ਬੱਚੇ ਜਿਹੜੇ ਆ, ਇੱਕ ਦੋ ਵਾਰਾਂ ਵੇਖੇ ਆ ਵੀ ਉਹ ਮਲਕੇ ਵਿੱਚ ਸੁੱਖਾ ਜਿਹਾ ਪਾ ਕੇ ਤੇ ਬੀੜੀਆਂ ਦੇ ਵਿੱਚ ਭਰ ਭਰ ਕੇ ਪੀਂਦੇ ਵੇਖੇ ਆ, ਤੇ ਉਦੋਂ ਤੋਂ ਮਨ ਦੇ ਵਿੱਚ ਇਹ ਚੀਜ਼ ਵੱਜੀ ਆ ਵੀ ਇਹ ਜਿਹੜੇ ਛੋਟੇ ਛੋਟੇ ਬੱਚੇ ਆ ਨਿੱਕਿਆਂ ਨਸ਼ਿਆਂ ਤੋਂ ਵੱਡਿਆਂ ਦੇ ਜਾਂਦੇ ਆ। ਤੇ ਉਸ ਤੋਂ ਬਾਅਦ ਦੁਕਾਨਦਾਰਾਂ ਦੇ ਨਾਲ ਬਹਿ ਕੇ ਵਿਚਾਰ ਵਟਾਂਦਰਾ ਕੀਤਾ ਵਾ ਸਾਰਿਆਂ ਨਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਆਖਿਆ ਵੀ ਇਹ ਫੈਸਲਾ ਠੀਕ ਆ, ਅੱਜ ਤੋਂ ਦੁਕਾਨਦਾਰਾਂ ਨੇ ਪ੍ਰਣ ਲਿਆ ਵਾ ਵੀ ਅੱਗੇ ਤੋਂ ਕੋਈ ਵੀ ਇਹੋ ਜਿਹਾ ਘਟੀਆ ਨਸ਼ਾ, ਨਾ ਬੀੜੀ, ਨਾ ਤਮਾਕੂ, ਨਾ ਕੋਈ ਹੋਰ ਕੂਲ ਨਿੱਕਾ ਮੋਟਾ ਨਸ਼ਾ ਵੀ ਸਾਡਾ ਦੁਕਾਨਦਾਰ ਕੋਈ ਨਹੀਂ ਰੱਖੂਗਾ। ਮੈਂ ਦੁਕਾਨਦਾਰਾਂ ਨੂੰ ਸਗੋਂ ਇਹ ਬੇਨਤੀ ਕੀਤੀ ਵੀ ਆਪਾਂ ਬਹਿ ਕੇ ਵਿਚਾਰ ਕਰ ਲਈ ਆ ਤੇ ਚਲੋ ਸਾਰਿਆਂ ਤੋਂ ਵਧੀਆ, ਪਰ ਉਹਨਾਂ ਆਖਿਆ ਵੀ ਨਹੀਂ, ਆਪਾਂ ਗੁਰੂ ਘਰ ਜਾ ਕੇ ਅਰਦਾਸ ਕਰਕੇ ਤੇ ਸੰਦੇਸ਼ ਪਹੁੰਚਾਉਣਾ ਵਾ ਸਾਰੇ ਪਿੰਡ ਪਿੰਡ ਵੀ ਪਿੰਡ ਪਿੰਡ ਵਾਲੇ ਦੁਕਾਨਦਾਰ ਜਿਹੜੇ ਆ ਇਹ ਫੈਸਲਾ ਲੈਣ। ਤੇ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਭੈਣ ਭਰਾਵਾਂ ਦਾ, ਦੁਕਾਨਦਾਰਾਂ ਦਾ ਵੀ ਜਿਨ੍ਹਾਂ ਨੇ ਮੇਰਾ ਮਾਣ ਰੱਖਿਆ।
ਚਲੋ, ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਜਿਹੜਾ ਇਹ ਅ, ਫੈਸਲਾ ਲਿਆ ਗਿਆ ਆ, ਇਹ ਇਹ ਉਪਰਾਲਾ ਜਿਹੜਾ ਹੋਰ ਪੰਚਾਇਤਾਂ ਵੀ, ਜਿਹੜੇ ਲੋਕ ਹੋਰ ਵੀ ਅੱਗੇ ਆਉਣਗੇ, ਇਹੋ ਜਿਹੇ ਫੈਸਲੇ ਲੈਣਗੇ। ਸ- ਅ, ਚਿੱਟੇ ਦਾ ਰੁਝਾਨ ਬਹੁਤ ਜ਼ਿਆਦਾ ਅ, ਜਿਹੜਾ ਇੱਧਰ ਬਾਰਡਰ ਸਰਹੱਦੀ ਏਰੀਏ ਦੇ ਵਿੱਚ ਆ। ਤੁਹਾਡੇ ਪਿੰਡ ਅ, ਚਿੱਟੇ ਦੇ ਹਾਲਾਤ ਅ, ਕਿਹੋ ਜਿਹੇ?
ਇਹ ਜੀ ਚਿੱਟੇ ਬਾਰੇ ਅਜੇ ਤੱਕ ਸਾਡਾ ਨਾ ਕੋਈ ਥਾਣੇ, ਨਾ ਕੋਈ ਅਜੇ ਤੱਕ ਇਹੋ ਜਿਹਾ ਸਾਹਮਣੇ ਆਇਆ ਕੋਈ ਵੇਚਣ ਵਾਲਾ। ਪੀਣ ਵਾਲੇ ਤੇ ਤੁਹਾਨੂੰ ਪਤਾ ਹਰ ਪਿੰਡ 'ਚ ਇੱਕ ਦੋ ਹੋ ਸਕਦੇ ਆ, ਤੇ ਪਰ ਵੇਚਣ ਵਾਲਾ ਅਜੇ ਤੱਕ ਸਾਡੇ ਪਿੰਡ 'ਚ ਕੋਈ ਸਾਹਮਣੇ ਨਹੀਂ ਆਇਆ। ਜੇ ਕੋਈ ਆਊਗਾ ਉਹਦੇ ਉੱਤੇ ਵੀ ਐਕਸ਼ਨ ਲਵਾਂਗੇ, ਪਹਿਲਾਂ ਉਹਦੇ ਜਾ ਕੇ ਘਰ ਉਹਦੇ ਗਾੜੀ ਬੇਨਤੀ ਕਰਾਂਗੇ ਵੀ ਇਹ ਕੰਮ ਮਾੜਾ। ਜੇ ਚਲੋ ਨਸ਼ੇ ਦੇ ਜਿਹੜਾ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਕਦਮ ਚੁੱਕਿਆ, ਇਸ ਫੈਸਲੇ ਦੀ ਸ਼ਲਾਘਾ ਕਰਦੇ ਹਾਂ। ਤੇ ਪਰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਪਿੰਡ ਪਿੰਡ ਜਿਹੜੀ ਜਨਤਾ ਉਹ ਸਾਥ ਦੇਵੇ, ਕੁੱਲ ਸਰਪੰਚਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਨਾਲ ਸਾਥ ਦੇਣ।
ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਕਿੰਜ ਬਚਾਇਆ ਜਾ ਸਕਦਾ ਹੈ?
ਇਹ ਜੀ ਸਰਕਾਰ ਨੂੰ ਅਸੀਂ ਤੇ ਇਹੋ ਹੀ ਆਹੁੰਦੇ ਹਾਂ ਵੀ ਜਿੰਮਾਂ ਦਾ ਸਮਾਨ ਦਿੱਤਾ ਜਾਵੇ ਬੱਚਿਆਂ ਨੂੰ, ਕੋਈ ਨਾ ਕੁਝ ਪ੍ਰੇਰ ਕੇ ਉਹਨਾਂ ਨੂੰ ਖੇਡਾਂ ਵਾਲੇ ਬੰਨੇ ਲਾਇਆ ਜਾਵੇ। ਅੱਜ ਬੱਚੇ ਨੂੰ ਖੇਡਾਂ ਦੇ ਵਿੱਚ ਦੂਜਾ ਬੱਚਾ ਉਹਨੂੰ ਅੱਗੇ ਹੈਵੀ ਹੁੰਦਾ ਅਤੇ ਉਸ ਬੱਚੇ ਦੇ ਅਗਲੇ ਦਿਨ ਮਨ 'ਚ ਆਊਗੀ ਵੀ ਮੈਂ ਸਾਰੀਆਂ ਚੀਜ਼ਾਂ ਛੱਡ ਕੇ ਅਤੇ ਆਪਦੀ ਮਿਹਨਤ ਕਰਾਂ ਅਤੇ ਅੱਗੇ ਵਧਾਂ।
ਧੰਨਵਾਦ ਸਰਪੰਚ ਸਾਹਿਬ, ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਪਿੰਡ ਤਤਲਾ, ਬਲਾਕ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਦੇ ਸਰਪੰਚ ਸਰਦਾਰ ਜਸਵੀਰ ਸਿੰਘ ਪ੍ਰਧਾਨ ਤੇ ਉਹਨਾਂ ਦੇ ਮੋਤਬਰ ਸਾਥੀ, ਜਿਨ੍ਹਾਂ ਨੇ ਕਿ ਆਪਣੇ ਵੱਲੋਂ ਲਏ ਗਏ ਫੈਸਲੇ ਬਾਰੇ ਜਿਹੜਾ ਆ ਉਹ ਦੱਸਿਆ ਹੈ। ਉਮੀਦ ਕਰਦੇ ਹਾਂ ਕਿ ਇਹਨਾਂ ਦੇ ਇਸ ਉਪਰਾਲੇ ਵੱਲ ਜਿਹੜਾ ਪ੍ਰੇਰਿਤ ਹੁੰਦਿਆਂ ਹੋਰ ਵੀ ਲੋਕ ਜਿਹੜੇ ਆ ਉਹ ਪੰਚਾਇਤਾਂ ਜਿਹੜੀਆਂ ਇਹ ਜਿਹੜੇ ਮਾਰੂ ਛੋਟੇ ਨਸ਼ੇ ਨੇ, ਨਸ਼ੀਲੇ ਪਦਾਰਥਾਂ ਤੋਂ ਜਿਹੜਾ ਉਹ ਉਹਨਾਂ ਦਾ ਬਾਈਕਾਟ ਕਰਨਗੇ। ਵੇਖਦੇ ਰਹੋ ਲੋਕ ਚਰਚਾ ਟੀਵੀ।